ਅ, ਜਦੋਂ ਮੈਂ ਜੀਭ ਦੇ ਉੱਤੇ ਭਬੂਤੀ ਰੱਖੀ ਤਾਂ ਉਦੋਂ ਥੋੜੇ ਟਾਈਮ ਬਾਅਦ ਹੀ ਉਹਦੇ ਜਿਹੜੇ ਸ਼ਬਦ ਵਿੱਚ ਸ਼ ਲਾਉਂਦਾ ਸੀ ਜਾਂ ਨੌ ਨੌ ਰ ਲਾਉਂਦਾ ਸੀ, ਤਾਂ ਉਹ ਕਲੀਅਰ ਹੋਣ ਲੱਗ ਗਈ। ਸਭ ਤੋਂ ਪਹਿਲਾਂ ਸਾਰੇ ਅ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋ, ਮੈਂ ਸਭ ਨੂੰ ਕਹੂੰਗਾ ਕਿ ਜੈ ਭਾਈ ਗੁਰਦਾਸ ਜੀ। ਅ, ਅਸੀਂ ਇਸ ਵਕਤ ਮਾਨਸਾ ਦੇ ਵਿੱਚ ਹਾਂ ਤੇ ਭਾਈ ਗੁਰਦਾਸ ਜੀ ਦੇ ਅ, ਦਰਬਾਰ ਦੇ ਵਿੱਚ ਆਏ ਹਾਂ। ਮੇਰੇ ਇੱਕ ਦੋਸਤ ਅ, ਜਿਹੜੇ ਹੈਗੇ ਨੇ ਕੇਸ਼ਵ ਜੀ, ਉਹ ਮੈਨੂੰ ਪਹਿਲੀ ਵਾਰ ਇਸ ਦਰਬਾਰ ਦੇ ਵਿੱਚ ਲੈ ਕੇ ਆਏ ਸੀ। ਮੇਰੇ ਕੋਲ ਦੋ ਬੇਟੇ ਨੇ ਟਵਿੰਸ, ਤੇ ਜਿਹਦੇ ਵਿੱਚ ਇੱਕ ਬੱਚੇ ਨੂੰ ਥੋੜੀ ਆਵਾਜ਼ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਸੀ, ਤੇ ਮੈਂ ਡਾਕਟਰਾਂ ਨੂੰ ਵੀ ਦਿਖਾਇਆ, ਕਹਿੰਦੇ ਇਹ ਸਮੇਂ ਨਾਲ ਠੀਕ ਹੋ ਜਾਏਗੀ, ਲੇਕਿਨ ਪੰਜ ਸਾਲ ਹੋ ਗਏ, ਉਵੇਂ ਦੀ ਉਵੇਂ ਉਹਦੀ ਆਵਾਜ਼ ਸੀ। ਤੇ ਮੈਂ ਆਪਦੇ ਦੋਸਤ ਨਾਲ ਪਹਿਲੀ ਵਾਰ ਇਸ ਦਰਬਾਰ ਦੇ ਵਿੱਚ ਆਇਆ ਤੇ ਉਹਨੂੰ ਮੈਂ ਸਭ ਤੋਂ ਪਹਿਲਾਂ ਇੱਥੇ ਜਲ ਅ, ਜਿਹੜਾ ਅ, ਜਲ ਦੀ ਜਿਹੜਾ ਆਪਾਂ ਪਿਲਾਇਆ, ਤੇ ਉਸ ਤੋਂ ਬਾਅਦ ਅ, ਮੱਥਾ ਟੇਕਿਆ। ਉੱਥੇ ਜਾ ਕੇ ਅ, ਬਾਬਾ ਜੀ ਨੇ ਭਬੂਤੀ ਦਿੱਤੀ, ਤਾਂ ਬਾਬਾ ਜੀ ਕਹਿੰਦੇ ਉਹ ਭਬੂਤੀ ਤੁਸੀਂ ਆਪਦੀ ਜੀਭ ਤੇ ਲਗਾ ਲਓ ਤੇ ਕਾਫੀ ਫਰਕ ਪੈ ਜਾਏਗਾ। ਅਸੀਂ ਪਹਿਲੀ ਵਾਰ ਆਪਦੇ ਦੋਸਤ ਦੇ ਕਹੇ ਤੇ ਬੜੀ ਸ਼ਰਧਾ ਦੇ ਨਾਲ ਉਹ ਭਬੂਤੀ ਨੂੰ ਜੀਭ ਤੇ ਲਗਾਈ, ਤਾਂ ਮੈਂ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਇਸ ਗੱਲ ਦਾ ਮੈਂ ਦਾਅਵੇਦਾਰ ਹਾਂ ਕਿ ਕਿਉਂਕਿ ਉਹ ਮੇਰੇ ਬੇਟੇ ਨੂੰ ਅ, ਜਦੋਂ ਮੈਂ ਜੀਭ ਦੇ ਉੱਤੇ ਭਬੂਤੀ ਰੱਖੀ ਤਾਂ ਉਦੋਂ ਥੋੜੇ ਟਾਈਮ ਬਾਅਦ ਹੀ ਉਹਦੇ ਜਿਹੜੇ ਸ਼ਬਦ ਵਿੱਚ ਸ਼ ਲਾਉਂਦਾ ਸੀ ਜਾਂ ਨੌ ਨੌ ਰ ਲਾਉਂਦਾ ਸੀ, ਤਾਂ ਉਹ ਕਲੀਅਰ ਹੋਣ ਲੱਗ ਗਏ। ਤਾਂ ਉਹ ਹੌਲੀ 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 ਜਦੋਂ ਉਹ ਕਲੀਅਰ ਹੋਣ ਲੱਗ ਗਏ, ਤੇ ਜਦੋਂ ਉਹ ਜਦੋਂ ਉਹ ਕਲੀਅਰ ਹੋਣ ਲੱਗ ਗਏ, ਉਸ ਤੋਂ ਬਾਅਦ ਜੀ ਅਸੀਂ ਸੈਕਿੰਡ ਟਾਈਮ ਸੈਕਿੰਡ ਟਾਈਮ ਆਏ, ਤਾਂ ਫਿਰ ਉਸ ਤੋਂ ਬਾਅਦ ਥਰਡ ਟਾਈਮ ਆਏ, ਤੇ ਅੱਜ ਅਸੀਂ ਆਹ ਜਿਹੜੇ ਪੈਰਟ ਨੇ, ਜਿਹੜੇ ਤੋਤੇ ਨੇ, ਅੱਜ ਅਸੀਂ ਆਪਦੀ ਸ਼ਰਧਾ ਦੇ ਨਾਲ ਜਿਹੜੇ ਅਸੀਂ ਇੱਥੇ ਦਰਬਾਰ ਦੇ ਉੱਤੇ ਚੜ੍ਹਾਏ ਨੇ। ਤੇ ਉਸ ਤੋਂ ਬਾਅਦ ਆਹ ਜਿਹੜੇ ਸਾਡੇ ਆਹ ਬੱਚਾ ਤਾਂ ਗੁਰਦਿਲ, ਤਾਂ ਮੇਰਾ ਬੇਟਾ ਆ, ਵਧੀਆ ਜਿਹਾ ਅੱਜ ਜਿਹੜੀ ਆਵਾਜ਼ ਇਹਦੀ ਹੋ ਚੁੱਕੀ ਹੈ। ਤੇ ਮੈਂ ਜਿੰਨੇ ਵੀ ਇਸ ਵੀਡੀਓ ਦੇਖ ਰਹੇ ਹੋ, ਤੁਸੀਂ ਵੱਧ ਤੋਂ ਵੱਧ ਇੱਥੇ ਆਓ, ਤੇ ਇੱਥੇ ਆਉਣ ਦਾ ਕੋਈ ਨੁਕਸਾਨ ਨਹੀਂ, ਇਹਦੇ ਵਿੱਚ ਫਾਇਦਾ ਹੀ ਫਾਇਦਾ। ਇੱਥੇ ਇਸ ਦਰਬਾਰ ਦੇ ਵਿੱਚ ਆ ਕੇ ਆਪਦੀਆਂ ਮਨੋਕਾਮਨਾ ਪੂਰੀਆਂ ਕਰਾਓ। ਧੰਨਵਾਦ, ਜੈ ਭਾਈ ਗੁਰਦਾਸ।